ਆਪ ਸਭ ਨੂੰ ਜੀ ਆਇਆਂ ਨੂੰ ਲੈ ਕੇ ਹਾਜ਼ਰ ਹਾਂ। ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਟਾਕ ਮਾਰਕੀਟ 'ਚ ਵੇਚਣ ਨਹੀਂ, ਖਰੀਦਣ ਦਾ ਸਹੀ ਸਮਾਂ, ਇਸ ਅਮਰੀਕੀ ਏਜੰਸੀ ਨੇ ਪ੍ਰਗਟਾਇਆ ਵਿਸ਼ਵਾਸ। ਟਰੰਪ ਨੇ ਟੈਰਿਫ ਦੀ ਟੈਨਸ਼ਨ ਨੂੰ ਕੀਤਾ ਸਾਈਡ। ਇਸ ਤਰ੍ਹਾਂ ਵੱਡੀ ਖਬਰ ਸਾਹਮਣੇ ਆ ਰਹੀ। ਨਵੀਂ ਦਿੱਲੀ, ਭਾਰਤੀ ਸਟਾਕ ਮਾਰਕੀਟ ਵਿੱਚ ਇੱਕ ਲੰਮੇ ਦਿਨ ਬਾਅਦ ਵਾਧਾ ਦੇਖਣ ਨੂੰ ਮਿਲਿਆ। ਸੈਂਸੈਕਸ ਵਿੱਚ ਲਗਭਗ ਇੱਕ ਹਜ਼ਾਰ ਇੱਕ ਸੌ ਛਿਆਲੀ ਅੰਕਾਂ ਤੇ ਤੇਜ਼ੀ ਆਈ ਅਤੇ ਇਸ ਦੌਰ ਇਸ ਦੌਰਾਨ ਗਲੋਬਲ ਬ੍ਰੋਕਰੇਜ ਦਿੱਗਜ ਜੈਫਰੀਜ਼ ਦੇ ਕ੍ਰਿਸਟੋਫਰ ਵੁੱਡ ਵੁੱਡ ਨੇ ਸੁਝਾਅ ਦਿੱਤਾ ਕਿ ਭਾਰਤ ਵਿੱਚ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਅੱਗੇ ਝੁਕਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਦੇ ਮੌਜੂਦਾ ਵਿਸ਼ਵ ਸਥਿਤੀ ਦੇ ਮੱਦੇਨਜ਼ਰ ਜੈਫਰੀਜ਼ ਦੇ ਗਾਹਕਾਂ ਨੂੰ ਭਾਰਤ ਵਿੱਚ ਵੇਚਣ ਦੀ ਬਜਾਏ ਖਰੀਦਣ ਦੀ ਸਲਾਹ ਦਿੱਤੀ ਗਈ ਹੈ। ਇਸ ਦੇ ਨਾਲ ਹੀ ਵੱਡ ਵੱਡ ਨੇ ਕਿਹਾ ਕਿ ਟਰੰਪ ਦੁਨੀਆ ਦੀਆਂ ਕੁਝ ਵੱਡੀਆਂ ਅਰਥ ਵਿਵਸਥਾ ਦੇ ਵਿਰੁੱਧ ਜਾ ਰਿਹਾ ਹੈ, ਪਰ ਇਹ ਬ੍ਰਿਕਸ ਸਮੂਹ ਯਾਨੀ ਬ੍ਰਾਜ਼ੀਲ, ਰੂਸ, ਭਾਰਤ, ਚੀਨ ਅਤੇ ਦੱਖਣੀ ਅਫਰੀਕਾ ਨੂੰ ਡੀਲ ਡਾਲਰਾਈਜ਼ ਵੱਧ ਢਕੇਗਾ ਅਤੇ ਇਸ ਦੇ ਨਾਲ ਹੀ ਵਪਾਰਕ ਪ੍ਰਕਿਰਿਆ ਨੂੰ ਦਰਸਾਏਗਾ, ਜਿੱਥੇ ਦੋ ਦੇਸ਼ਾਂ ਵਿਚਕਾਰ ਵਪਾਰ ਲਈ ਅਮਰੀਕੀ ਡਾਲਰ ਨੂੰ ਮੁਰਦਾ ਮੁਦਰਾ ਮੁਦਰਾ ਵਜੋਂ ਵਰਤਿਆ ਜਾਂਦਾ ਹੈ, ਬਜਾਏ ਭਾਈਵਾਲ ਗੈਰ ਡਾਲਰ ਮੁਦਰਾ ਵਿੱਚ ਵਪਾਰ ਕਰਦੇ ਹਨ।